ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਹੈ ਮਲੋਟ ਟਰੈਕਟਰ ਮੰਡੀ ਦੀ ਆ। ਸੀਜ਼ਨ ਖਤਮ ਹੋ ਚੁੱਕਿਆ ਬਿਲਕੁਲ, ਤੇ ਸੀਜ਼ਨ ਖਤਮ ਹੋਣ ਦੇ ਨਾਲ ਨਾਲ ਬਹੁਤ ਜ਼ਿਆਦਾ ਵੱਡੀ ਗਿਣਤੀ 'ਚ ਟਰੈਕਟਰ ਆਏ ਹੋਏ ਨੇ। ਚਲੋ ਤੁਹਾਡੇ ਨਾਲ ਟਰੈਕਟਰਾਂ ਦੇ ਰੇਟ ਕਰਦੇ ਹਾਂ ਸ਼ੇਅਰ, ਤੇ ਕਿਹੜੇ ਕਿਹੜੇ ਮਾਡਲਾਂ ਦੀ ਕੀ ਕੀ ਮਾਲਕਾਂ ਦੀ ਡਿਮਾਂਡ ਆ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ। ਜੋ ਪਹਿਲਾ ਟਰੈਕਟਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਸਵਰਾਜ ਸੱਤ ਸੌ ਪੈਂਤੀ, ਅਠਾਨਵੇਂ ਮਾਡਲ ਹੈ ਜੀ, ਤੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਆਪਾਂ ਪੰਪ ਵੇਖ ਕੇ ਦੱਸਦੇ ਹਾਂ ਤੁਹਾਨੂੰ ਜ਼ਰੂਰ, ਕਿਉਂਕਿ ਡਿਮਾਂਡ ਜਾਇਜ਼ ਹੀ ਆ, ਇੱਕ ਲੱਖ ਪੰਦਰਾਂ ਹਜ਼ਾਰ। ਪੰਪ ਇਸ ਦਾ ਬਾਹਰ ਨਹੀਂਗਾ। ਤੇ ਰੰਗ ਰੋਗਨ ਤੁਹਾਨੂੰ ਦੱਸ ਗਿਆ, ਹਰਿਆਣਾ ਨੰਬਰ ਟਰੈਕਟਰ ਆ। ਟਾਇਰਾਂ ਦੀ ਕੰਡੀਸ਼ਨ ਆ ਜੋ ਠੀਕ ਠਾਕ ਜੀ ਆ, ਜ਼ਿਆਦਾ ਆਪਾਂ ਵਧੀਆ ਵੀ ਨਹੀਂ ਕਹਿ ਸਕਦੇ। ਤੇ ਟਾਇਰ ਵੈਸੇ ਪੱਕੇ ਆ, ਜੇਕੇ ਦੇ ਆ, ਬਾਰਾਂ ਚਾਰ ਅਠਾਈ ਸਾਈਜ਼ ਆ। ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਅਠਾਨਵੇਂ ਮਾਡਲ ਦੀ ਹੈ। ਕਿਉਂਕਿ ਆਪਾਂ ਜੇ ਪੰਜਾਬ ਨੰਬਰ ਤੇ ਦੇਖੀਏ ਤਾਂ ਇੱਕ ਸੱਠ ਕੁਛ ਡਿਮਾਂਡ ਹੁੰਦੀ ਸੀ ਪਹਿਲਾਂ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਛੇ ਮਾਡਲ ਸੋਨਾਲੀਕਾ ਸੱਤ ਸੌ ਪੰਤਾਲੀ ਆ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਹੈ। ਰੰਗ ਰੋਗਨ ਤੁਹਾਨੂੰ ਦਿਖਾਈ ਦੇ ਰਿਹਾ ਹੋਗਾ, ਬਹੁਤ ਸਾਫ ਸੁਥਰੀ ਕੰਡੀਸ਼ਨ ਦਾ ਇਹ ਟਰੈਕਟਰ ਆ। ਜਿਹੜੇ ਫਰੰਟ ਵਾਲੇ ਟਾਇਰ ਆ ਇਸ ਦੇ ਬਿਲਕੁਲ ਨਵੇਂ ਨੇ, ਤੇ ਬੈਕ ਸਾਈਡ ਦੇ ਟਾਇਰ ਆ ਜਿਹੜੇ ਆਪਾਂ ਕਹਿ ਸਕਦੇ ਆ ਪੰਜਾਹ ਪੈਸੇ ਦੀ ਕੰਡੀਸ਼ਨ ਚ ਜੇਕੇ ਦੇ ਟਾਇਰ ਆ। ਟਾਇਰ ਤੁਸੀਂ ਦੇਖ ਵੀ ਸਕਦੇ ਹੋ, ਤੇਰਾਂ ਛੇ ਅਠਾਈ ਸਾਈਜ਼ ਹੈ ਜੀ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ ਹੈ ਜੀ। ਉਸ ਦੇ ਨਾਲ ਆ ਗਿਆ ਆਇਸ਼ਰ ਤਿੰਨ ਸੌ ਤੇਤੀ, ਸਿਲਵਰ ਕਲਰ ਦਾ ਜੀ। ਟਾਇਰਾਂ ਦੀ ਕੰਡੀਸ਼ਨ ਆ ਜੋ ਇਸ ਦੀ ਠੀਕ ਠਾਕ ਆ ਜੀ। ਬੈਕ ਸਾਈਡ ਦੇ ਟਾਇਰ ਜਿਹੜੇ ਪੋਲੋ ਕੰਪਨੀ ਦੇ ਆ, ਤੇਰਾਂ ਛੇ ਅਠਾਈ ਦੇ ਆ। ਇਹਦੇ ਵੀ ਟਾਇਰ ਆਪਾਂ ਕਹਿ ਸਕਦੇ ਹਾਂ ਵੀ ਘਾਸੇ ਪਏ ਹੋਏ ਆ। ਫਰੰਟ ਦੇ ਟਾਇਰ ਬਿਲਕੁਲ ਨਵੇਂ ਨੇ। ਦੋ ਹਜ਼ਾਰ ਬਾਰਾਂ ਮਾਡਲ ਆ ਇਹ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਉਹਦੇ ਨਾਲ ਆ ਗਿਆ ਜੀ ਪਾਵਰ ਟਰੈਕ, ਦੋ ਹਜ਼ਾਰ ਛੇ ਮਾਡਲ ਆ। ਰੰਗ ਰੋਗਨ ਨਾਲੋਂ ਟਰੈਕਟਰ ਬਿਲਕੁਲ ਸਾਫ਼ ਆ। ਟਾਇਰਾਂ ਦੀ ਕੰਡੀਸ਼ਨ ਜੋ ਫਰੰਟ ਵਾਲਿਆਂ ਦੀ ਬਿਲਕੁਲ ਸਾਫ਼ ਆ, ਨਵੇਂ ਪਾਏ ਹੋਏ ਨੇ ਫਰੰਟ ਵਾਲੇ ਟਾਇਰ। ਤੇ ਬੈਕ ਸਾਈਡ ਦੇ ਜਿਹੜੇ ਟਾਇਰ ਆ ਉਹ ਤੇਰਾਂ ਛੇ ਅਠਾਈ ਦੇ ਆ, ਕੰਪਨੀ ਗੁਡੀਅਰ ਆ ਜੀ, ਘਾਸੇ ਪਏ ਹੋਏ ਨੇ। ਦੋ ਹਜ਼ਾਰ ਛੇ ਮਾਡਲ ਦੀ ਡਿਮਾਂਡ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ। ਇਹ ਨੰਬਰ ਨਹੀਂ ਲਿਖਿਆ ਕਿਤੇ ਵੀ ਇਹਦੇ ਵੀ ਪੰਜਾਬ ਆ ਜਾਂ ਹਰਿਆਣਾ ਜੀ। ਉਹਦੇ ਨਾਲ ਆ ਗਿਆ ਜੀ ਫਾਰਮ ਪੰਜਾਹ, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਟਾਇਰ ਆ ਜਿਹੜੇ ਇਸਦੇ ਚਾਰੇ ਬਿਲਕੁਲ ਘਾਸੇ ਪਏ ਹੋਏ ਆ। ਬੈਕ ਸਾਈਡ ਦੇ ਟਾਇਰ ਜਿਹੜੇ ਗੁਡੀਅਰ ਦੇ ਇਹਦੇ। ਤੇ ਸਤਾਨਵੇਂ ਮਾਡਲ ਹੈ, ਇੱਕ ਲੱਖ ਵੀਹ ਹਜ਼ਾਰ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਤਿੰਨ ਸੌ ਤੇਤੀ ਅਸ਼ਰ ਨੀਲੇ ਕਲਰ 'ਚ ਆ ਗਿਆ ਜੀ। ਨੰਬਰ ਇਹ ਟਰੈਕਟਰ ਹਰਿਆਣਾ ਹੋਵੇਗਾ। ਟਾਇਰਾਂ ਦੀ ਕੰਡੀਸ਼ਨ ਜੋ ਠੀਕ ਠਾਕ ਆ। ਦੋ ਹਜ਼ਾਰ ਛੇ ਮਾਡਲ ਆ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ। ਟਾਇਰ ਚਾਰੇ ਬਿਲਕੁਲ ਓਕੇ ਆ ਜੀ ਇਹ ਟਰੈਕਟਰ ਦੇ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਜੋ ਹੈ, ਇਹਦਾ ਥੋੜਾ ਮੋਟਾ ਮਿਸਿੰਗ ਹੋਇਆ ਤੇ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਦੇ ਮਗਰਾਟ ਵਗੈਰਾ ਦੀ।
ਉਹ ਡੀ ਆਈ ਤੱਕ ਬਣਾ ਕੇ ਤੇ ਨੰਬਰ ਜ਼ਰੂਰ ਪਾ ਦੁਕਾਨ ਦਾ।
ਪਾ ਦਿੰਦੇ। ਆ ਵੀ ਟਰੈਕਟਰ ਤੁਹਾਡੀ ਹੈ? ਇਹ ਵੀ ਵਿੱਚ ਹੀ ਪਾ ਦਿੰਦੇ ਪਾ ਦਿੰਦੇ। ਦੋ ਹਜ਼ਾਰ ਸੱਤ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਉਸ ਦੇ ਨਾਲ ਆ ਗਈ ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਪੰਜ ਮਾਡਲ ਆ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਰੰਗ ਰੋਗਨ ਨਾਲੋਂ ਟਰੈਕਟਰ ਬਿਲਕੁਲ ਓਕੇ ਆ ਜੀ। ਜੇ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਬੈਕ ਸਾਈਡ ਦੇ ਸਾਫ ਕੰਡੀਸ਼ਨ ਦੇ ਪਏ ਆ, ਪੂਰੇ ਸੀਟ ਦੇ ਟਾਇਰ ਆ, ਤੇਰਾਂ ਛੇ ਅਠਾਈ ਸਾਈਜ਼ ਆ ਤੇ ਫਰੰਟ ਦੇ ਟਾਇਰ ਆ ਜੋ ਇਸ ਦੇ ਐਮ ਆਰ ਐਫ ਦੇ ਆ ਜੀ। ਆਪਣੇ ਐਸ ਤੱਕ ਸੀ ਨਾ ਮਹਿੰਦਰਾ ਤੱਕ, ਤੇ ਉਹ ਜਿੱਥੋਂ ਆਪਾਂ ਵੀਡੀਓ ਸ਼ੁਰੂ ਕੀਤੀ ਹੈ।
ਹਾਂ ਮੇਰੇ ਹਾਂ।
ਠੀਕ ਹੈ। ਲਓ ਵੀ ਦੋਸਤੋ, ਉਸ ਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ ਸਰਪੰਚ। ਰੰਗ ਰੋਗਨ ਨਾਲੋਂ ਵੀ ਟਰੈਕਟਰ ਬਿਲਕੁਲ ਓਕੇ ਪਿਆ ਜੀ, ਚਾਰੇ ਟਾਇਰ ਬਿਲਕੁਲ ਨਵੇਂ ਚੜੇ ਹੋਏ ਨੇ
नहीं, तेरी बात सारी मान ली, तेरी बात सारी मान ली।
ਤੇ ਮਾਡਲ ਵੀ ਆਪਾਂ ਤੁਹਾਨੂੰ ਵੇਖ ਕੇ ਜ਼ਰੂਰ ਦੱਸਾਂਗੇ। ਇਹ ਪੰਜਾਬ ਨੰਬਰ ਹੈ ਵੀ, ਇਹ ਰਾਜਸਥਾਨ ਨੰਬਰ ਹੈ ਜੀ। ਦੋ ਹਜ਼ਾਰ ਸੱਤ ਮਾਡਲ ਆ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਬੈਕ ਸਾਈਡ ਦੇ ਟਾਇਰ ਆ ਜਿਹੜੇ ਦੇ ਬਾਰਾਂ ਚਾਰ ਅਠਾਈ ਦੇ, ਪੋਲੋ ਕੰਪਨੀ ਦੇ। ਲਓ ਵੀ ਦੋਸਤੋ, ਜਿੱਥੋਂ ਆਪਾਂ ਵੀਡੀਓ ਸ਼ੁਰੂ ਕੀਤੀ ਸੀ ਤੇ ਆ ਚਾਰ ਸੌ ਪਝੱਤਰ ਤੱਕ ਆਪਾਂ ਤੁਹਾਨੂੰ ਮਾਲਕ ਦਾ ਨੰਬਰ ਦੱਸਾਂਗੇ। ਨਾਲ ਹੋਰ ਵੀ ਟਰੈਕਟਰ ਆ ਮਾਲਕ ਦੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇਹਨਾਂ ਦੀ ਮੰਡੀ 'ਚ ਆ ਕੇ ਲੱਗੇ ਹੋਏ ਆ ਤੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਚਲੋ ਤੁਹਾਨੂੰ ਹੋਰ ਵੀ ਟਰੈਕਟਰ ਦਿਖਾਣੇ ਆ ਤੇ ਬਾਈ ਦਾ ਨੰਬਰ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਐਂਡ ਤੇ ਜਾ ਕੇ ਸਾਰੇ ਟਰੈਕਟਰਾਂ ਦਾ। ਸਵਰਾਜ ਸੱਤ ਸੌ ਚੁਤਾਲੀ ਆ ਗਿਆ ਜੀ। ਟਾਇਰ ਆ ਜਿਹੜੇ ਫਰੰਟ ਦੇ ਤਾਂ ਘਾਸੇ ਪਏ ਹੋਏ ਆ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਜੋ ਠੀਕ ਠਾਕ ਆ, ਤੇਰਾਂ ਛੇ ਅਠਾਈ ਸਾਈਜ਼ ਆ। ਰੰਗ ਰੋਗਨ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਦੋ ਹਜ਼ਾਰ ਚਾਰ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਨੰਬਰ ਰਾਜਸਥਾਨ ਆ ਬਾਈ ਤੇ ਚੁਤਾਲੀ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਬਹੁਤ ਘੱਟ ਰੇਟ ਆ ਨਾ, ਰਾਜਸਥਾਨ ਨੰਬਰ ਕਰਕੇ ਸਿਰਫ ਇੱਕ ਪਚਾਸੀ, ਮਾਡਲ ਵੀ ਦੋ ਹਜ਼ਾਰ ਚਾਰ ਆ। ਜੇ ਆਪਾਂ ਆਮ ਟਰੈਕਟਰ ਖਰੀਦੀਏ ਤਾਂ ਇੰਨੇ ਕੁ ਦਾ ਸੱਤ ਸੌ ਪੈਂਤੀ ਵੀ ਮਸਾਂ ਮਿਲਦਾ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਦੋ ਹਜ਼ਾਰ ਚਾਰ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਰੋਗਨ ਨਾਲੋਂ ਟਰੈਕਟਰ ਬਿਲਕੁਲ ਸਾਫ਼ ਆ ਜੀ ਤੇ ਟਾਇਰ ਵੀ ਬਿਲਕੁਲ ਸਾਫ਼ ਪਏ ਨੇ।
ਇਹ ਵੀ ਬਾਈ ਪੰਜਾਬ ਨੰਬਰ ਆ ਤੇ ਰਾਜਸਥਾਨ ਕਿਹੜਾ? ਇਹ ਵੀ ਰਾਜਸਥਾਨ ਨੰਬਰ ਹੀ ਆ। ਚਾਰੇ ਟਾਇਰ ਵੀ ਬਿਲਕੁਲ ਨਵੇਂ ਨੇ, ਬਾਰਾਂ ਚਾਰ ਅਠਾਈ ਦੇ ਬੈਕ ਸਾਈਡ ਜੇ ਕੇ ਦੇ ਟਾਇਰ ਆ। ਉਸ ਦੇ ਨਾਲ ਆ ਗਿਆ ਸੱਤ ਸੌ ਚੁਤਾਲੀ, ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਇਹ ਵੀ ਬਾਈ ਰਾਜਸਥਾਨ ਨੰਬਰ ਹੀ ਆ। ਲੋ ਵੀ ਨੰਬਰ ਇਹ ਵੀ ਰਾਜਸਥਾਨ ਆ, ਪਰ ਜੇ ਦੇਖੀਏ ਨੰਬਰ ਜ਼ਰੂਰ ਰਾਜਸਥਾਨ, ਪਰ ਰੇਟ ਬੜੇ ਬਾਈਆਂ ਨੇ ਘੱਟ ਲਿਖੇ ਹੋਏ ਆ। ਰੰਗ ਰੋਗਨ ਤੁਸੀਂ ਦੇਖ ਲਿਆ, ਦੋ ਹਜ਼ਾਰ ਚਾਰ ਦਾ ਦੋ ਲੱਖ ਤੀਹ ਹਜ਼ਾਰ ਰੁਪਈਆ ਬਾਈਆਂ ਦੀ ਡਿਮਾਂਡ ਆ। ਚਲੋ ਉਹਨਾਂ ਚੋਂ ਮਾਨਤਾਨ ਵੀ ਤੁਹਾਡਾ ਜ਼ਰੂਰ ਕਰ ਦੇਣਗੇ। ਤੇਰਾਂ ਛੇ ਅਠਾਈ ਸਾਈਜ਼ ਆ ਤੇ ਟਾਇਰ ਜਿਹੜੇ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਠੀਕ ਠਾਕ ਕੰਡੀਸ਼ਨ ਤੇ ਪਏ। ਉਹਦੇ ਨਾਲ ਆ ਗਿਆ ਇਕਵੰਜਾ ਸੌ ਤਿੰਨ ਜੌਂਡੀਅਰ, ਰੰਗ ਰੋਗਨ ਇਸ ਦਾ ਵੀ ਸਾਫ਼ ਆ ਤੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਹੈ ਜੀ। ਇਹ ਮਾਡਲ ਹੈ ਜੀ ਟਰੈਕਟਰ ਦੋ ਹਜ਼ਾਰ ਤਿੰਨ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ। ਇਹਨਾਂ ਟਰੈਕਟਰਾਂ ਦੀ ਵੀ ਡਿਮਾਂਡ ਆ ਜੀ ਦੋ ਸੌ ਪੈਂਹਠ ਤੇ ਚਾਰ ਸੌ ਪਝੱਤਰ ਦੇ ਕਾਫੀ ਕਮੈਂਟ ਆਉਂਦੇ ਆ। ਰੰਗ ਰੋਗਨ ਨਾਲੋਂ ਟਰੈਕਟਰ ਬਿਲਕੁਲ ਸਾਫ਼ ਆ, ਚਾਰੇ ਟਾਇਰ ਵੀ ਬਿਲਕੁਲ ਓਕੇ ਆ ਜੀ। ਦੋ ਹਜ਼ਾਰ ਪੰਜ ਮਾਡਲ ਆ ਜੀ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਲੋ ਉਸ ਦੇ ਨਾਲ ਆ ਗਿਆ ਜੀ ਇੱਕ ਟਰੈਕਟਰ ਨੌ ਸੌ ਤਰੇਹਠ, ਐਮ ਆਰ ਐਫ ਦੇ ਬੈਕ ਸਾਈਡ ਦੇ ਟਾਇਰ ਆ ਇਹਦੇ ਸੋਲਾਂ ਨੌ ਅਠਾਈ ਦੇ, ਸਵਰਾਜ ਵਾਲਿਆਂ ਦਾ ਜੀ। ਕਾਫੀ ਉੱਚਾ ਦੇਖਣ 'ਚ ਟਰੈਕਟਰ ਲੱਗਦਾ, ਸਟੀਰੀਓ ਸਿਸਟਮ ਲੱਗਾ, ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਪੰਜਾਬ ਨੰਬਰ ਆ ਜੀ। ਇਹ ਦੋ ਹਜ਼ਾਰ ਇੱਕੀ ਮਾਡਲ ਹੀ ਆ, ਸੱਤ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਵੀਰੇ ਤੁਸੀਂ ਵੀ ਲੋਨ ਵਗੈਰਾ ਕਰ ਦਿੰਦੇ ਆ? ਹਾਂ, ਜਿਹੜੇ ਬਾਈ ਜੀ ਇਹ ਆਪਣੇ ਪਾਸ ਟਰੈਕਟਰਾਂ ਤੇ ਹੁੰਦਾ ਨਾ ਦੋ ਹਜ਼ਾਰ ਬਾਰਾਂ ਤੇਰਾਂ ਤੇ ਮਾਡਲ ਤੋਂ ਉੱਤੇ ਉੱਤੇ, ਅੱਛਾ ਸੱਤ ਅੱਠ ਤੋਂ ਸ਼ੁਰੂ ਹੋ ਜਾਂਦਾ। ਲਓ ਵੀ ਦੋਸਤੋ, ਜੇ ਕਿਸੇ ਨੇ ਲੈਣਾ ਹੋਵੇ ਤੇ ਇਹ ਟਰੈਕਟਰ ਦਾ ਲੋਨ ਵੀ ਹੋ ਜਾਏਗਾ। ਦੋ ਹਜ਼ਾਰ ਇੱਕੀ ਮਾਡਲ ਹੈ ਜੀ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ ਸੱਤ ਸੌ ਚਾਲੀ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਇਹ ਵੀ ਸਾਫ਼ ਆ। ਟਾਇਰ ਆ ਜਿਹੜੇ ਇਹਦੇ ਘਾਸੇ ਪਏ ਹੋਏ ਆ, ਤੁਹਾਨੂੰ ਦਿਖਾ ਵੀ ਦਿੰਦੇ ਆ। ਪੋਲੋ ਕੰਪਨੀ ਦੇ ਟਾਇਰ ਆ, ਤੇਰਾਂ ਛੇ ਅਠਾਈ ਸਾਈਜ਼ ਆ ਜੀ। ਦੋ ਹਜ਼ਾਰ ਪੰਜ ਮਾਡਲ ਆ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਏ ਡਿਮਾਂਡ ਹੈ। ਇਸ ਦੇ ਨਾਲ ਆ ਗਿਆ ਜੀ ਫਾਰਮ ਦੋ ਹਜ਼ਾਰ ਨੌ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ। ਬਾਈ ਪੰਜਾਬ ਨੰਬਰ ਆ, ਇਹ ਵੀ ਸਾਰੇ ਰਾਜਸਥਾਨ 'ਚ ਹੀ ਆ ਗਏ। ਟਰੈਕਟਰ ਪੰਤਾਲੀ ਸਾਫ਼ ਆ ਬਹੁਤ ਹੀ, ਟਾਇਰਾਂ ਦੀ ਕੰਡੀਸ਼ਨ ਵੀ ਜੋ ਬਿਲਕੁਲ ਸਾਫ਼ ਆ, ਤੁਸੀਂ ਦੇਖ ਸਕਦੇ ਹੋ। ਸਟੀਰੀਓ ਸਿਸਟਮ ਵੀ ਲੱਗਿਆ ਹੋਇਆ ਇਸਦੇ। ਦੋ ਹਜ਼ਾਰ ਨੌ ਮਾਡਲ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ। ਉਸ ਦੇ ਨਾਲ ਆ ਗਿਆ ਸੋਨਾਲੀਕਾ ਪੈਂਤੀ ਦਾ, ਇਹ ਵੀ ਰੰਗ ਦਾ ਟਰੈਕਟਰ ਬਿਲਕੁਲ ਸਾਫ਼ ਹੈ ਜੀ। ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਥੋੜੇ ਜਿਹੇ ਘਾਸੇ ਪਏ ਹੋਏ ਆ। ਦੋ ਹਜ਼ਾਰ ਤੇਰਾਂ ਮਾਡਲ ਆ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ। ਨੰਬਰ ਇਹ ਵੀ ਬਈ ਰਾਜਸਥਾਨੀ ਹੋਵੇਗਾ। ਸੋ ਇੰਨੇ ਟਰੈਕਟਰ ਜੋ ਤੁਹਾਨੂੰ ਵੀਡੀਓ 'ਚ ਹੁਣ ਤੱਕ ਦੇ ਦਿਖਾਏ ਆ, ਉਹ ਬਾਈ ਦਾ ਆਪਾਂ ਨੰਬਰ ਤੁਹਾਡੇ ਨਾਲ ਸ਼ੇਅਰ ਕਰਦੇ ਆ ਤੇ ਮਲੋਟ ਮੰਡੀ ਤੇ ਬਾਈ ਮੰਡੀ ਲਗਾਉਂਦੇ ਆ। ਤੇ ਜੇ ਕਿਸੇ ਨੂੰ ਵੀ ਟਰੈਕਟਰ ਪਸੰਦ ਆਵੇ, ਵੀਡੀਓ ਸ਼ੁਰੂ ਹੋਣ ਤੋਂ ਲੈ ਕੇ ਹੁਣ ਤੱਕ, ਤਾਂ ਬਾਈ ਦਾ ਨੰਬਰ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਬਾਈ ਗੁਰਪ੍ਰੀਤ ਵਾਲਾ ਨੰਬਰ ਆ?
ਹਾਂਜੀ, ਹਾਂ ਗੁਰਪ੍ਰੀਤ।
ਗੁਰਪ੍ਰੀਤ ਵਾਲਾ। ਲਓ ਬਾਈ, ਗੁਰਪ੍ਰੀਤ ਗਿੱਲ ਕਾਲਾ ਬਾਈ ਦਾ ਨਾਂ, ਉਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ ਚੁਰਾਨਵੇਂ ਸੱਤ ਪਚਾਸੀ ਸਤਵੰਜਾ ਨੌ ਸੌ ਦਸ। ਤੇ ਉਸ ਦੇ ਨਾਲ ਇੱਕ ਨੰਬਰ ਲਿਖਿਆ ਹੋਇਆ ਜੀ ਨੇ ਸੋਨੂ ਚੌਧਰੀ ਦੇ ਨਾਮ ਦਾ, ਚੁਰਾਨਵੇਂ ਛੇ ਪੈਂਤੀ ਬਾਨਵੇਂ ਪੰਜ ਸੌ ਚਾਰ। ਲਓ ਜੀ, ਜੋ ਵੀ ਵੀਡੀਓ ਦੇ ਹੁਣ ਤੱਕ ਦੇ ਆਪਾਂ ਦਸ ਮਿੰਟਾਂ ਤੱਕ ਦੀ ਵੀਡੀਓ 'ਚ ਤੁਹਾਨੂੰ ਨੰਬ ਟਰੈਕਟਰ ਦਿਖਾਇਆ, ਇਹ ਟਰੈਕਟਰ ਸਾਰੇ ਹੀ ਬਾਈ ਦੇ ਨੇ ਤੇ ਬਾਈ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਆ ਜੀ, ਕਿਸੇ ਨੂੰ ਵੀ ਕੋਈ ਟਰੈਕਟਰ ਪਸੰਦ ਆਵੇ ਤਾਂ ਵੀਡੀਓ 'ਚ। ਸੋ ਉਸ ਦੇ ਨਾਲ ਤੁਹਾਨੂੰ ਹੋਰ ਵੀ ਟਰੈਕਟਰ ਦਿਖਾਣੇ ਆ, ਜੁੜੇ ਰਹੋ ਵੀਡੀਓ ਦੇ ਨਾਲ। ਫੋਰਡ ਆ ਗਿਆ ਜੀ ਪੰਜਾਬ ਨੰਬਰ, ਰੰਗ ਰੋਗਨ ਦਾ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਪੇਂਟ ਹੋਇਆ ਟਰੈਕਟਰ ਹੈ ਜੀ ਇਹ, ਟਾਇਰਾਂ ਚੋਂ ਘਾਸੇ ਪਿਆ, ਤਿਰਾਨਵੇਂ ਮਾਡਲ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਉਹਦੇ ਨਾਲ ਆ ਗਿਆ ਜੀ ਪੰਤਾਲੀ ਗਿਆਰਾਂ, ਨੜਿਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਆ ਜੋ ਇਸਦੇ ਖਾਸੇ ਪਏ ਹੋਏ ਨੇ। ਉਸਦੇ ਨਾਲ ਆ ਗਿਆ ਜੀ ਆਇਸ਼ਰ ਦੋ ਹਜ਼ਾਰ ਸੱਤ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਰੋਗਨ ਤਾਂ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ। ਪੰਜਾਬ ਨੰਬਰ ਟਰੈਕਟਰ ਹੈ ਇਹ, ਟਾਇਰ ਆ ਜੋ ਬਿਲਕੁਲ ਇਸ ਦੇ ਵੀ ਘਾਸੇ ਪਏ ਹੋਏ ਨੇ। ਉਹਦੇ ਨਾਲ ਆ ਗਿਆ ਜੀ ਸੋਨਾਲੀਕਾ ਦੋ ਹਜ਼ਾਰ ਨੌ ਮਾਡਲ ਆ, ਫਰੰਟ ਦੇ ਟਾਇਰ ਜੋ ਇਸ ਦੇ ਨਵੇਂ ਨੇ ਤੇ ਬੈਕ ਸਾਈਡ ਦੇ ਘਾਸੇ ਪਏ ਹੋਏ, ਟਾਇਰ ਪੱਕੇ ਆ, ਜੇਕੇ ਦੇ ਆ। ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਬਾਈਆਂ ਦੀ ਡਿਮਾਂਡ ਆ। ਨੰਬਰ ਇਸ ਤੇ ਬਈ ਲਿਖਿਆ ਨਹੀਂ ਹੋਇਆ, ਇਹ ਪੰਜਾਬ ਆ ਜਾਂ ਹਰਿਆਣਾ, ਆਸ ਕਰਦੇ ਹਾਂ ਵੀ ਵੱਡੀ ਨਹੀਂ ਤੇ ਇਹ ਪੰਜਾਬ ਨੰਬਰ ਹੀ ਹੈ। ਉਹਦੇ ਨਾਲ ਆ ਗਈ ਛੱਤੀ ਸੌ ਫੋਰਡ, ਰੰਗ ਰੋਗਨ ਜੋ ਵੀ ਹੈ ਜੈਨੂਅਨ ਆ, ਪੇਂਟ ਵਗੈਰਾ ਨਹੀਂ ਹੋਇਆ, ਟਾਇਰ ਘਾਸੇ ਪਏ ਹੋਏ ਆ। ਮਾਡਲ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਜੇ ਲਿਖਿਆ ਹੋਇਆ ਤੇ। ਚੁਰਾਨਵੇਂ ਮਾਡਲ ਆ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਉਹਦੇ ਨਾਲ ਆ ਗਿਆ ਜੀ ਸੱਤ ਸੌ ਚਾਲੀ ਸੋਨਾਲੀਕਾ, ਟਾਇਰ ਬਿਲਕੁਲ ਨਵੇਂ ਆ ਜੀ, ਬੈਕ ਸਾਈਡ ਦੇ ਜੇਕੇ ਕੰਪਨੀ ਦੇ ਟਾਇਰ ਆ, ਤੇਰਾਂ ਛੇ ਅਠਾਈ ਦੇ। ਰੰਗ ਰੋਗਨ ਵੀ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ, ਜੋ ਵੀ ਇਸ ਦਾ ਹੈ ਸਾਫ ਆ।
ਦੋ ਹਜ਼ਾਰ ਪੰਜ ਮਾਡਲ ਆ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਮਾਲਕ ਦੀ। ਉਹਦੇ ਨਾਲ ਆ ਗਿਆ ਜੀ, ਇਹ ਪੰਜਾਬ ਨੰਬਰ ਹੈ ਜੀ ਆਇਸ਼ਰ। ਫਰੰਟ ਦੇ ਟਾਇਰ ਨਵੇਂ ਆ, ਬੈਕ ਸਾਈਡ ਦੇ ਜੋ ਪਾਸੇ ਪਏ ਹੋਏ ਆ। ਦੋ ਹਜ਼ਾਰ ਬਾਰਾਂ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆਇਸ਼ਰ ਆ ਗਿਆ ਜੀ ਦੋ ਸੌ ਬਿਆਲੀ ਐਨ ਸੀ। ਟਾਇਰ ਇਸ ਦੇ ਵੀ ਘਾਸੇ ਪਏ ਹੋਏ, ਕਿਉਂਕਿ ਆਇਸ਼ਰਾਂ ਦੇ ਟਾਇਰ ਜ਼ਿਆਦਾਤਰ ਵੀਰੇ ਸੜਕ ਤੇ ਢੋਆ ਢਵਾਈ ਦਾ ਕੰਮ ਕਰਕੇ ਖਤਮ ਹੋ ਜਾਂਦੇ ਆ। ਪੰਜਾਬ ਨੰਬਰ ਟਰੈਕਟਰ ਹੈ ਇਹ ਵੀ। ਤੇ ਇਹਦਾ ਜੋ ਮਾਡਲ ਵੀ ਨਹੀਂ ਹਜੇ ਤੱਕ ਲਾਇਆ ਗਿਆ ਤੇ ਨਾ ਹੀ ਰੇਟ ਲਿਖਿਆ ਗਿਆ। ਉਸ ਦੇ ਨਾਲ ਆ ਗਿਆ ਜੀ ਦੋ ਸੌ ਇਕਤਾਲੀ ਆਇਸ਼ਰ, ਰੰਗ ਰੋਗਨ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਦੋ ਹਜ਼ਾਰ ਬਾਰਾਂ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਇਹਦੇ ਚਾਰੇ ਨਵੇਂ ਆ ਬਿਲਕੁਲ ਬਾਈ, ਤੇ ਪੰਜਾਬ ਨੰਬਰ ਟਰੈਕਟਰ ਹੈ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਵੀਡੀਓ 'ਚ ਟਰੈਕਟਰ ਨੂੰ, ਪੂਰਾ ਕੰਡੀਸ਼ਨ ਦਾ ਸਾਫ ਟਰੈਕਟਰ ਆ। ਵੀਡੀਓ ਵੇਖਣ ਲਈ ਧੰਨਵਾਦ ਜੀ।